ਤੇ ਉਸ ਸਾਰੀ ਲਹਿਰ ਦੇ ਵਿੱਚ ਜਦੋਂ ਉਹ ਲਹਿਰ ਚਰਮ ਸੀਮਾ ਤੇ ਪਹੁੰਚੀ ਤੇ ਉਸ ਲਹਿਰ ਦੇ ਵਿੱਚੋਂ ਸਾਡੀਆਂ ਕੁਝ ਜਥੇਬੰਦੀਆਂ ਤੇ ਕੁਝ ਸੰਸਥਾਵਾਂ ਨਵੇਂ ਰੂਪ ਦੇ ਵਿੱਚ ਪ੍ਰਗਟ ਹੋਈਆਂ, ਜਿਹਨੂੰ ਅੱਜ ਕੱਲ੍ਹ ਸ਼੍ਰੋਮਣੀ ਕਮੇਟੀ, ਅਕਾਲੀ ਦਲ ਤੇ ਅਕਾਲ ਤਖਤ ਸਾਹਿਬ ਦੀ ਜਿਹੜਾ ਨਵਾਂ ਪ੍ਰਬੰਧ ਹੈ ਉਹ ਸਾਡੇ ਸਾਹਮਣੇ ਉੱਨੀ ਸੌ ਵੀਹ ਤੋਂ ਬਾਅਦ ਪ੍ਰਗਟ ਹੋਇਆ। ਉਹਦੇ ਸੰਬੰਧੀ ਉਦੋਂ ਸੰਤ ਅਤਰ ਸਿੰਘ ਜੀ ਹੋਣਾਂ ਦੇ ਕਿਸ ਤਰ੍ਹਾਂ ਦੇ ਵਿਚਾਰ ਸੀਗੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹਨਾ, ਜਿਹਦੇ ਤੋਂ ਸਾਨੂੰ ਅੱਜ ਦੇ ਭੰਬਲ ਭੂਸੇ ਦੀ ਸੇਧ, ਜੋ ਭੰਬਲ ਭੂਸਾ ਪਿਆ ਹੋਇਆ, ਉਹ ਚੋਂ ਸੇਧ ਮਿਲ ਸਕੇ। ਅੱਜ ਸਥਿਤੀ ਬਿਲਕੁਲ ਉਵੇਂ ਹੀ ਆ ਜਿਵੇਂ ਉੱਨੀ ਸੌ ਵੀਹ ਤੋਂ ਪਹਿਲਾਂ ਸੀਗੀ। ਪੰਥ ਦੇ ਵਿੱਚ ਸਾਰਾ ਕੁਝ ਹੋਣ ਦੇ ਬਾਵਜੂਦ, ਬਹੁਤ ਵੱਡੀਆਂ ਸ਼ਖਸੀਅਤਾਂ, ਬਹੁਤ ਵੱਡੇ ਸਾਧਨ ਹੋਣ ਦੇ ਬਾਵਜੂਦ ਪੰਥ ਦੇ ਸੰਸਥਾਵਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ ਬੇਤਰਤੀਬੀ ਸੀਗੀ, ਜਿਹਦੇ ਕਰਕੇ ਅਸੀਂ ਆਪਣੀ ਸ਼ਾਨ ਨਹੀਂ ਬੁਲੰਦ ਕਰ ਸਕਦੇ ਸੀਗੇ। ਤੇ ਬੇਤਰਤੀਬੀ ਉਦੋਂ ਹੁੰਦੀ, ਡਿਸਆਰਡਰ ਉਦੋਂ ਹੁੰਦਾ ਜਦੋਂ ਤੁਸੀਂ ਦਿਸ਼ਾਹੀਣ ਹੋ ਜਾਓ, ਡਾਇਰੈਕਸ਼ਨਲੈਸ ਹੋ ਜਾਓ। ਤੇ ਦਿਸ਼ਾਹੀਣਤਾ ਉਦੋਂ ਆਉਂਦੀ ਆ ਜਦੋਂ ਤੁਸੀਂ ਦੁਵਿਧਾ 'ਚ ਪੈ ਜਾਓ, ਤੇ ਦੁਵਿਧਾ ਉਦੋਂ ਹੁੰਦੀ ਆ ਜਦੋਂ ਅਸਪਸ਼ਟਤਾ ਹੋ ਜਾਏ। ਅੱਜ ਸਾਡੇ ਕੋਲ ਬਹੁਤ ਵੱਡੇ ਪੱਧਰ ਦੇ ਉੱਤੇ ਅਸਪਸ਼ਟਤਾ ਹੈ ਕਿ ਅਸੀਂ ਸ਼੍ਰੋਮਣੀ ਕਮੇਟੀ ਦੀ ਤਾਂ ਗੱਲ ਕਰਨਾ ਚਾਹੁੰਦੇ, ਪਰ ਅਸੀਂ ਇਹ ਵਿਚਾਰ ਨਹੀਂ ਕਰ ਰਹੇ ਕਿ ਸੌ ਸਾਲ ਦਾ ਸਾਡੇ ਸਾਹਮਣੇ ਇੱਕ ਇਤਿਹਾਸ ਹੈ ਸ਼੍ਰੋਮਣੀ ਕਮੇਟੀ ਦਾ, ਜਿਹਦੇ ਵਿੱਚੋਂ ਅਸਫਲਤਾਵਾਂ ਵੱਧ ਨੇ, ਸਫਲਤਾਵਾਂ ਘੱਟ ਨੇ। ਵੱਖ-ਵੱਖ ਅਕਾਲੀ ਦਲਾਂ ਦਾ ਸਾਡੇ ਕੋਲ ਸੌ ਸਾਲ ਦਾ ਇਤਿਹਾਸ ਹੈ, ਜਿਹਦੇ ਵਿੱਚ ਲਗਭਗ ਹਰੇਕ ਵੰਨਗੀ ਦੇ ਲੀਡਰ ਦੇ ਉੱਤੇ ਹੀ ਬਹੁਤ ਵੱਡੇ ਸਵਾਲ ਖੜੇ ਨੇ, ਉਹ ਕਿਸ ਤਰ੍ਹਾਂ ਦਾ ਹੋਣਾ। ਅਕਾਲ ਤਖਤ ਸੰਬੰਧੀ ਦੀ ਸਰਵਉੱਚਤਾ ਨੂੰ ਢਾਹ ਅੱਜ ਨਹੀਂ ਲੱਗੀ ਹੈ, ਪਿਛਲਾ ਸਾਰਾ ਇਤਿਹਾਸ ਦੇਖੋ। ਸ਼੍ਰੋਮਣੀ ਕਮੇਟੀ ਦੀ ਖੁਦਮੁਖਤਿਆਰੀ ਨੂੰ ਅੱਜ ਢਾਹ ਨਹੀਂ ਲੱਗੀ ਹੈ, ਪਿਛਲਾ ਸਾਰਾ ਇਤਿਹਾਸ ਦੇਖੋ। ਅੱਜ ਬਾਦਲ ਪਰਿਵਾਰ ਨੂੰ ਗਾਲਾਂ ਕੱਢਦੇ, ਪਹਿਲਾਂ ਜਦੋਂ ਅਸੀਂ ਜਵਾਨ ਹੋਏ ਉਦੋਂ ਬਰਨਾਲੇ ਨੂੰ ਇਦਾਂ ਹੀ ਗਾਲਾਂ ਕੱਢਦੇ ਸੀਗੇ, ਸਾਡੇ ਬਜ਼ੁਰਗ ਉਦੋਂ ਹੋਰ ਅਗਲੇ ਲੀਡਰਾਂ ਨੂੰ ਕੱਢਦੇ ਸੀਗੇ। ਸੋ ਉਹ ਸਥਿਤੀ ਤਾਂ ਹੈ, ਸਾਡੇ ਵਿੱਚ ਬੇਤਰਤੀਬੀ ਆ, ਦਿਸ਼ਾਹੀਣਤਾ ਹੈ, ਦੁਵਿਧਾ ਹੈ ਤੇ ਅਸਪਸ਼ਟਤਾ ਹੈ। ਤੇ ਇਹਨੂੰ ਦੂਰ ਕਰਨ ਦੇ ਲਈ ਉਸ ਵਕਤ ਇਹਨਾਂ ਸੰਸਥਾਵਾਂ ਦੇ ਪ੍ਰਤੀ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੇ ਕਿਆ ਵਿਚਾਰ ਸੀਗੇ, ਉਹ ਉਦੋਂ ਸਾਡੇ ਬਜ਼ੁਰਗਾਂ ਨੇ ਨਹੀਂ ਮੰਨੇ, ਤਾਂ ਅੱਜ ਸਾਨੂੰ ਦੁਬਾਰਾ ਉਸ ਖਮਿਆਜੇ ਭੁਗਤਣੇ ਪੈ ਰਹੇ ਨੇ। ਸ਼੍ਰੋਮਣੀ ਕਮੇਟੀ ਸੰਬੰਧੀ ਉਹਨਾਂ ਦਾ ਵਿਚਾਰ ਵੋਟਾਂ ਰਾਹੀਂ ਸ਼੍ਰੋਮਣੀ ਕਮੇਟੀ ਚੁਣਨਾ ਨਾ ਹੈ, ਸਿਲੈਕਸ਼ਨ ਰਾਹੀਂ ਚੁਣਨਾ ਸੀਗਾ ਤੇ ਸਿਲੈਕਸ਼ਨ ਹੋਈ ਵੀ, ਤੇ ਉਹ ਵੀ ਸਥਾਨਕ ਪੱਧਰ ਤੇ। ਤੇ ਦੂਸਰਾ ਸ਼੍ਰੋਮਣੀ ਕਮੇਟੀ ਸੰਬੰਧੀ ਉਹਨਾਂ ਦਾ ਵਿਚਾਰ ਇਹ ਸੀਗਾ ਕਿ ਸ਼੍ਰੋਮਣੀ ਕਮੇਟੀ ਇੱਕ ਸੈਂਟਰਲਾਈਜ਼ਡ, ਕੇਂਦਰੀਕ੍ਰਿਤ ਇੱਕ ਸੰਸਥਾ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਕਮੇਟੀ ਬਿਲਕੁਲ ਵਿਕੇਂਦਰਿਤ, ਹਰੇਕ ਇਲਾਕੇ ਦੇ ਲੋਕ ਖੁਦ ਮੁਖਤਿਆਰ ਰੂਪ ਦੇ ਵਿੱਚ ਆਪਣੇ ਸਥਾਨਕ ਇਤਿਹਾਸਕ ਗੁਰਤੀਰਥਾਂ ਦਾ ਪ੍ਰਬੰਧ ਆਪਣੇ ਆਪ 'ਚ ਕਰਨ। ਸੰਤ ਅਤਰ ਸਿੰਘ ਜੀ ਹੁਣਾਂ ਦਾ ਇਹ ਵਿਚਾਰ ਸੀਗਾ।
ਉਹਨਾਂ ਦਾ ਇਹ ਵਿਚਾਰ ਸੀਗਾ ਕਿ ਸਾਂਝੀ ਕਮੇਟੀ ਜਿਹੜੇ ਪੂਰੇ ਪੰਥ ਦੀ ਬਣਨੀ, ਪੂਰੀ ਦੁਨੀਆ ਭਰ ਦੇ ਸਿੱਖਾਂ ਦੀ ਬਣਨੀ, ਉਹਦੇ ਅਧੀਨ ਸਿਰਫ ਦੋ ਗੁਰਦੁਆਰੇ ਚਾਹੀਦੇ, ਇੱਕ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਇੱਕ ਨਨਕਾਣਾ ਸਾਹਿਬ। ਉਸ ਤੋਂ ਬਿਨਾਂ ਬਾਕੀ ਸਾਰੇ ਗੁਰਤੀਰਥ ਉਸ ਵਕਤ, ਜੇ ਤੁਸੀਂ ਪੁਰਾਣਾ ਇਤਿਹਾਸ ਪੜ੍ਹੋ ਤਾਂ ਇਤਿਹਾਸਕ ਗੁਰਦੁਆਰੇ ਨੂੰ ਉਦੋਂ ਗੁਰਤੀਰਥ ਕਹਿੰਦੇ ਸੀਗੇ। ਉਹ ਪੰਜ ਸੌ ਦੇ ਆਸ-ਪਾਸ ਸੀਗੇ ਇਸ ਪੰਜਾਬ ਦੇ, ਇਸ ਪੁਰਾਣੇ ਪੰਜਾਬ 'ਚ, ਮੀਆਂਵਾਲੀ ਤੋਂ ਲੈ ਕੇ ਫਰੀਦਾਬਾਦ ਤੱਕ। ਉਹ ਕਹਿੰਦੇ ਕਿ ਇਹਨਾਂ ਲਈ ਸਥਾਨਕ ਕਮੇਟੀਆਂ ਚਾਹੀਦੀਆਂ ਨੇ ਆਪਣੇ ਆਪ ਖੁਦ ਮੁਖਤਿਆਰ, ਤੇ ਉਹਨਾਂ ਦੇ ਉੱਤੇ ਕੁੰਡਾ ਅਕਾਲ ਤਖਤ ਦਾ ਚਾਹੀਦਾ। ਉਹ ਅਸੀਂ ਨਹੀਂ ਕੀਤਾ। ਇਹ ਐਕਟ ਅਸੀਂ ਨਹੀਂ ਬਣਾਇਆ, ਇਹ ਐਕਟ ਅੰਗਰੇਜ਼ਾਂ ਨੇ ਬਣਾਇਆ, ਇੱਕ ਸੈਂਟਰਲਾਈਜ਼ਡ ਬਾਡੀ ਬਣਾ ਕੇ ਸਾਨੂੰ ਸਿਰਫ ਕੁਝ ਬੰਦਿਆਂ ਰਾਹੀਂ ਕਾਬੂ ਕਰਨ ਦੀ ਵਿਧ। ਅੱਜ ਅਕਾਲੀ ਦਲ ਦੇ ਵਿੱਚੋਂ ਲੀਡਰ ਸਾਹਿਬਾਨ ਬੈਠੇ ਨੇ, ਬਡਾਲਾ ਸਾਹਿਬ ਬੈਠੇ ਨੇ, ਢੀਂਡਸਾ ਸਾਹਿਬ ਬੈਠੇ ਨੇ, ਇਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਉੱਥੇ ਇੱਕ ਪਰਿਵਾਰ ਜਿਹੜਾ ਸੀਐਮ ਦੀ ਕੁਰਸੀ ਤੱਕ ਪਹੁੰਚ ਜਾਂਦਾ ਹੈ, ਉਹ ਇੱਕੋ ਹੀ ਪਰਿਵਾਰ ਕਿਸ ਪ੍ਰਕਾਰ ਅਕਾਲੀ ਦਲ, ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਦੀ ਸਾਰੀ ਤਰ੍ਹਾਂ ਦੀ ਸਰਵਉੱਚਤਾ, ਖੁਦ ਮੁਖਤਿਆਰੀ ਤੇ ਉਹਨਾਂ ਦੇ ਕਿਰਦਾਰਾਂ ਨੂੰ ਆਪਣੀ ਜੁੱਤੀ ਦੀ ਨੋਕ ਥੱਲੇ ਕਰ ਦਿੰਦਾ। ਉਹ ਤਾਕਤ ਕਿੱਥੋਂ ਆਈ? ਉਹ ਤਾਕਤ ਉਸ ਧੜੇ 'ਚ ਜਾਂ ਉਸ ਧੜੇ ਦੇ ਲੀਡਰਾਂ 'ਚ ਨਹੀਂ ਹੈ, ਉਹ ਤਾਕਤ ਸੀਐਮ ਦੀ ਕੁਰਸੀ ਤੋਂ ਆਉਂਦੀ। ਅਕਾਲੀ ਦਲ ਦਾ ਜਿਹੜਾ ਲੀਡਰ ਸੀਐਮ ਦੀ ਕੁਰਸੀ ਤੱਕ ਪਹੁੰਚ ਜਾਂਦਾ ਹੈ ਤੇ ਉਹ ਸੀਐਮ ਆਫਿਸ ਦੀ ਤਾਕਤ ਦੇ ਨਾਲ ਇਹ ਸਾਰੀਆਂ ਸੰਸਥਾਵਾਂ ਨੂੰ ਮਲੀਆਮੇਟ ਕਰਦਾ। ਤੇ ਸੰਤ ਅਤਰ ਸਿੰਘ ਹੁਣਾਂ ਨੇ ਇਸ ਗੱਲ ਤੋਂ ਅਗਾਹ ਕੀਤਾ। ਅੱਜ ਜੇ ਅਸੀਂ ਐਕਟ ਨੂੰ ਨਹੀਂ ਬਦਲ ਸਕਦੇ, ਪਰ ਸ਼੍ਰੋਮਣੀ ਕਮੇਟੀ ਦੇ ਜਿਸ ਤਰ੍ਹਾਂ ਪਹਿਲੀ ਵਾਰੀ ਮੈਂਬਰ ਚੁਣੇ ਗਏ ਸੀਗੇ, ਉਸ ਤਰੀਕੇ ਦੇ ਨਾਲ ਜਿਹੜੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਦੀ ਗੱਲ ਚੱਲ ਰਹੀ ਅਗਲੇ ਕੁਝ ਮਹੀਨਿਆਂ ਚ ਆਣੀ, ਉਹਦੇ ਉਮੀਦਵਾਰ ਬਾਦਲ ਤਾਂ ਪੰਥ ਤੋਂ ਬਾਹਰ ਹੋ ਗਿਆ, ਉਹ ਤਾਂ ਮੰਨਦਾ ਹੀ ਨਹੀਂ ਹੈ, ਉਹ ਸਭ ਤੋਂ ਉੱਪਰ ਹੀ ਮੰਨਦਾ ਹੈ। ਜਿਹੜੇ ਆਪਣੇ ਆਪ ਨੂੰ ਪੰਥ ਮੰਨਦੇ ਨੇ, ਪੰਥ ਦੇ ਰਾਖੇ ਮੰਨਦੇ ਨੇ, ਉਹਨਾਂ ਸੰਬੰਧੀ ਮੈਂ ਜ਼ਰੂਰ ਇੱਕ ਬੇਨਤੀ ਕਰਨਾ ਚਾਹਨਾ ਕਿ ਸਾਡੇ ਬਜ਼ੁਰਗਾਂ ਨੇ ਉੱਨੀ ਸੌ ਇੱਕੀ ਦੇ ਵਿੱਚ, ਉਦੋਂ ਚੌਂਤੀ ਜ਼ਿਲ੍ਹੇ ਸੀਗੇ ਪੰਜਾਬ ਦੇ, ਤੇ ਉਦੋਂ ਉਮੀਦਵਾਰ ਇੱਕ ਜਗ੍ਹਾ ਤੋਂ ਨਹੀਂ ਚੁਣੇ ਸੀਗੇ, ਚੌਂਤੀ ਕਮੇਟੀਆਂ ਬਣਾਈਆਂ, ਹਰੇਕ ਜ਼ਿਲ੍ਹੇ ਦੇ ਵਿੱਚ ਜਾ ਕੇ ਜੋ ਸੰਗਤ ਨੇ ਉਮੀਦਵਾਰ ਦੇਤੇ ਉਹਨਾਂ ਨੇ ਉਹ ਮੰਨ ਲਏ ਤੇ ਉਹ ਸਰਬਸੰਮਤੀ ਦੇ ਨਾਲ ਹੀ ਮੈਂਬਰ ਬਣੇ। ਅੱਜ ਵੀ ਅਸੀਂ ਉਹ ਰਾਹ ਛੱਡੀਏ ਵੀ ਉੱਪਰ ਕੋਈ ਲੀਡਰ ਬੈਠਾ ਚੰਡੀਗੜ੍ਹ ਬੈਠ ਕੇ ਟਿਕਟਾਂ ਦਿੰਦਾ, ਉਹਦੀ ਬਜਾਏ ਸੰਗਤਾਂ ਨੂੰ ਮਾਣ ਦਈਏ, ਆਪੋ ਆਪਣੇ ਹਲਕੇ 'ਚ ਚੁਣੇ ਜਾਣ। ਇਹ ਸੰਤ ਅਤਰ ਸਿੰਘ ਜੀ ਹੁਣਾਂ ਨੂੰ ਅਸਲੀ ਸ਼ਰਧਾਂਜਲੀ। ਦੂਸਰੀ ਬੇਨਤੀ ਅਕਾਲੀ ਦਲ ਦੇ ਸੰਬੰਧ ਦੇ ਵਿੱਚ ਹੈ, ਜਦੋਂ ਅਕਾਲੀ ਦਲ ਬਣਿਆ, ਸੰਤ ਅਤਰ ਸਿੰਘ ਜੀ ਹੁਣਾਂ ਦਾ ਇਹ ਦਰਜ ਹੈ, ਲਿਖਤ ਦਰਜ ਹੈ ਕਿ ਅਕਾਲੀ ਦਲ ਦੀ ਲੀਡਰਸ਼ਿਪ ਕਿੱਦਾਂ ਦੀ ਹੋਏ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਲੀਡਰ ਪੰਜ ਪ੍ਰਧਾਨੀ ਪ੍ਰਣਾਲੀ ਅਧੀਨ ਹੋਣੀ ਚਾਹੀਦੀ ਆ, ਤੁਸੀਂ ਪੰਜ ਗੁਰਸਿੱਖ ਚੁਣੋ ਤੇ ਇੱਕ ਉਹਨਾਂ ਦਾ ਛੇਵਾਂ ਸਾਖੀ ਚੁਣੋ, ਉਹਦੇ ਅਧੀਨ ਬਾਕੀ ਸਾਰਾ ਸਿਸਟਮ ਚੱਲਣਾ ਚਾਹੀਦਾ।
ਅਸੀਂ ਉਹ ਗੱਲਾਂ ਨਹੀਂ ਮੰਨੀਆਂ। ਅਸੀਂ ਇੱਕ ਬੰਦੇ ਨੂੰ, ਜੋ ਸਾਡੀ ਪ੍ਰਥਾ ਨਹੀਂ ਸੀਗੀ, ਅੰਗਰੇਜ਼ਾਂ ਦੀ ਪ੍ਰਥਾ ਸੀਗੀ, ਇੱਕ ਬੰਦੇ ਨੂੰ ਮਾਲਕ ਮੰਨ ਲਿਆ ਹੈ ਆਪਣਾ। ਉਹ ਕਦੇ ਕੋਈ ਬਣ ਜਾਂਦਾ, ਕਦੇ ਕੋਈ ਬਣ ਜਾਂਦਾ, ਤੇ ਉਹ ਆਪਣੀ ਸਹੂਲਤ ਤੇ ਆਪਣੀ ਮੱਤ ਅਨੁਸਾਰ ਫੈਸਲੇ ਲੈ ਕੇ ਪੰਥ ਨੂੰ ਔਝੜੇ ਪਾ ਦਿੰਦਾ। ਅੱਜ ਵੀ ਸਾਨੂੰ ਸਾਡੀਆਂ ਸੰਸਥਾਵਾਂ ਦੇ ਵਿੱਚ ਉਸ ਤਰ੍ਹਾਂ ਦੇ ਪ੍ਰਬੰਧਕ ਪ੍ਰਬੰਧਕੀ ਢਾਂਚੇ ਲੈ ਕੇ ਆਉਣ ਦੀ ਲੋੜ ਹੈ। ਸੋ ਮਹਾਰਾਜ ਕਿਰਪਾ ਕਰਨ, ਸੰਤ ਅਤਰ ਸਿੰਘ ਜੀ ਹੁਣਾਂ ਦੇ ਇਹਨਾਂ ਉਸ ਵੇਲੇ ਦੇ ਦੱਸੇ ਹੋਏ ਸੌ ਸਾਲ ਪਹਿਲਾਂ ਜੋ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ, ਉਹਨਾਂ ਤੇ ਅੱਜ ਚੱਲ ਰਹੀ। ਜਿਸ ਤਰ੍ਹਾਂ ਇਹ ਵਿੱਦਿਆ ਦੀ ਵੀ ਗੱਲ ਹੈ, ਵਿੱਦਿਆ ਸੰਬੰਧੀ ਉਹਨਾਂ ਨੇ ਸਿੱਖਾਂ ਨੂੰ ਜਦੋਂ ਉਹਨਾਂ ਨੇ ਉੱਨੀ ਸੌ ਵੀਹ ਚ ਕਾਲਜ ਖੋਲ੍ਹੇ, ਉਸ ਤੋਂ ਪਹਿਲਾਂ ਉੱਨੀ ਸੌ ਦੋ ਦੇ ਆਸ-ਪਾਸ ਉਹ ਇੰਜੀਨੀਅਰਿੰਗ ਕਾਲਜ ਖੋਲ੍ਹਣ ਦੇ ਲਈ ਤਜਵੀਜ਼ ਸੀਗੀ, ਪਰ ਸਿੱਖ ਨਹੀਂ ਮੰਨੇ ਸੀਗੇ। ਉਹ ਹੁਣ ਆ ਕੇ ਸੌ ਸਾਲ ਬਾਅਦ, ਸੱਤਰ ਸਾਲ ਬਾਅਦ ਅਸੀਂ ਉਸ ਰਸਤੇ ਤੁਰੇ। ਪਰ ਮੈਂ ਇਹ ਕਹਿਣਾ ਕਿ ਉਹਨਾਂ ਮਹਾਂਪੁਰਖਾਂ ਦੇ ਦੱਸੇ ਹੋਏ ਰਸਤੇ ਤੇ ਅੱਜ ਵੀ ਆਪਾਂ ਆਪਣਾ ਆਤਮ ਚੀਨਣ ਕਰੀਏ ਤੇ ਆਪਾਂ ਸਿੱਧੇ ਰਸਤੇ ਚੱਲ ਸਕਦੇ। ਸੋ ਆਖਰੀ ਬੇਨਤੀ ਮੇਰੀ ਇਹ ਹੈ ਕਿ ਅਕਾਲੀ ਦਲ ਦੀ ਜਿਹੜੀ ਦੁਬਾਰਾ ਪੁਨਰ ਸੁਰਜੀਤੀ ਦੀ ਵੀ ਗੱਲ ਹੋ ਰਹੀ, ਉਹਦੇ ਸੰਬੰਧੀ ਬੁਨਿਆਦੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਵੀ ਗੱਲ ਕਰਕੇ ਗਏ ਕਿ ਅਸੂਲ ਪਹਿਲਾਂ ਤੈਅ ਹੁੰਦੇ ਨੇ। ਅਕਾਲੀ ਦਲ ਨੂੰ ਬਣਾਉਣ ਦੇ ਤਿੰਨ ਚਾਰ ਸਾਡੇ ਕੋਲ ਐਲਾਨਨਾਮੇ ਨੇ, ਇੱਕ ਅਨੰਦਪੁਰ ਸਾਹਿਬ ਦਾ ਐਲਾਨਨਾਮਾ, ਇੱਕ ਅੰਮ੍ਰਿਤਸਰ ਦਾ ਐਲਾਨਨਾਮਾ, ਇੱਕ ਮੋਗੇ ਕਾਨਫਰੰਸ ਦਾ ਵੀ ਐਲਾਨਨਾਮਾ। ਅਕਾਲੀ ਦਲ ਕਿਹੜੇ ਐਲਾਨਨਾਮੇ ਤੇ ਚੱਲਣਾ ਹੈ, ਇਸ ਸਪਸ਼ਟਤਾ ਤੋਂ ਬਿਨਾਂ ਅਕਾਲੀ ਦਲ ਦੀ ਪੁਨਰ ਸੁਰਜੀਤੀ ਨਹੀਂ ਹੋ ਸਕਦੀ ਹੈ। ਤੁਹਾਨੂੰ ਅਕਾਲੀ ਦਲ ਦੇ ਚਾਰ ਪੰਜ ਰੂਪਾਂ ਚੋਂ ਕਿਹੜਾ ਰੂਪ ਪੁਨਰ ਸੁਰਜੀਤ ਕਰਨਾ ਹੈ, ਇਹ ਸਪਸ਼ਟਤਾ ਲਿਆਏ ਤੋਂ ਬਿਨਾਂ ਤੁਹਾਡੇ ਕੋਲ ਸਿੱਧਾ ਨਹੀਂ ਚੱਲਿਆ ਜਾਣਾ ਹੈ। ਸੋ ਆਖਰੀ ਮੇਰੀ ਬੇਨਤੀ ਇਹ ਆ ਕਿ ਇਹ ਫੈਸਲੇ ਲੈਣ ਦਾ ਸਮਾਂ ਨਹੀਂ ਹੈ, ਇਹ ਸੰਵਾਦ ਦਾ ਸਮਾਂ, ਇਹ ਮੰਥਨ ਦਾ ਸਮਾਂ, ਆਪਣੀ ਗਲਤੀਆਂ ਤੋਂ, ਆਪਣੀਆਂ ਊਣਤਾਈਆਂ ਤੋਂ, ਆਪਣੇ ਬਜ਼ੁਰਗਾਂ ਤੋਂ ਸਿੱਖਣ ਦਾ ਸਮਾਂ। ਮਹਾਰਾਜ ਕਿਰਪਾ ਕਰਨ, ਉਸ ਰਸਤੇ ਦੇ ਉੱਤੇ ਸੰਤ ਅਤਰ ਸਿੰਘ ਜੀ ਹੋਣਾਂ ਨੇ ਜਿਹੜਾ ਸਾਨੂੰ ਦਰਸਾਇਆ, ਉਸ ਦੇ ਉੱਤੇ ਚੱਲਣ ਦਾ ਬਲ ਬਖਸ਼ਣ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਉਦੋਂ ਵੀ ਅਕਾਲੀ ਲੀਡਰਸ਼ਿਪ 'ਚ ਆਪਸ 'ਚ ਬੇਇਤਫਾਕੀ ਹੋਈ ਤੋ ਅਕਾਲੀ ਲੀਡਰਸ਼ਿਪ ਨੇ ਇਹ ਰਾਹ ਅਪਣਾਇਆ, ਉਹਨੇ ਮਹਾਤਮਾ ਗਾਂਧੀ ਨੂੰ ਚਿੱਠੀ ਲਿਖੀ ਕਿ ਸਾਡੇ ਸਮਝੌਤਾ ਕਰਾ ਦਿਓ, ਤੇ ਸੰਤ ਅਤਰ ਸਿੰਘ ਜੀ ਹੁਣਾਂ ਨੇ ਉਹਨਾਂ ਨੂੰ ਕਿਹਾ ਕਿ ਇਦਾਂ ਨਹੀਂ ਹੁੰਦਾ ਹੁੰਦਾ ਸਮਝੌਤਾ, ਸਮਝੌਤਾ ਤਾਂ ਹੋਣਾ ਕਿ ਜਿਹੜੀ ਅਸੀਂ ਅਰਦਾਸ ਕਰਦੇ ਹਾਂ ਦਰਬਾਰ ਸਾਹਿਬ ਜਾ ਕੇ ਦਰਸ਼ਨ ਇਸ਼ਨਾਨ ਦੀ, ਤੁਸੀਂ ਉੱਥੇ ਜਾ ਕੇ ਦਰਸ਼ਨ ਇਸ਼ਨਾਨ ਕਰੋ, ਉੱਥੇ ਕੀਰਤਨ ਸੁਣੋ ਤਾਂ ਤੁਹਾਡੀ ਹਉਮੈ ਦੀ ਮੈਲ ਲਹੇ ਤੇ ਤੁਹਾਨੂੰ ਸੇਧ ਮਿਲੇ। ਪਰ ਮੈਂ ਖਿਮਾ ਨਾਲ ਮੰਗ ਕੇ ਕਹਿਣਾ ਚਾਹਨਾ, ਮੈਂ ਆਪਣੇ ਵੀਹ ਸਾਲ ਦੇ ਵਿੱਚ ਕੋਈ ਕਦੇ ਅਕਾਲੀ ਲੀਡਰ ਉੱਥੇ ਖਾਸ ਕਰ ਕੈਮਰੇ ਦੇ ਟਾਈਮ ਤੋਂ ਬਿਨਾਂ ਕਦੇ ਦਰਸ਼ਨ ਇਸ਼ਨਾਨ ਤੇ ਕੀਰਤਨ ਕਰਦਾ ਨਹੀਂ ਸੁਣਿਆ ਹੈ। ਇਸ ਰਾਸਤੇ ਜਾਏ ਤੋਂ ਬਿਨਾਂ ਪੱਕੀ ਤੇ ਟਿਕਾਊ ਏਕਤਾ ਨਹੀਂ ਹੋਣੀ ਹੈ। ਪਰ ਜਿਸ ਵਕਤ ਉੱਨੀ ਸੌ ਸਤਾਰਾਂ ਅਠਾਰਾਂ ਤੋਂ ਬਾਅਦ ਗੁਰਦੁਆਰਿਆਂ ਦੇ ਪ੍ਰਬੰਧ ਨੂੰ ਬਦਲਣ ਦੀ ਲਹਿਰ ਚੱਲੀ, ਉਹਦੇ ਵਿੱਚ ਵੀ ਉਹਨਾਂ ਨੇ ਬੜਾ ਉੱਘਾ ਯੋਗਦਾਨ ਪਾਇਆ।
ਤੇ ਉਸ ਸਾਰੀ ਲਹਿਰ ਦੇ ਵਿੱਚ ਜਦੋਂ ਉਹ ਲਹਿਰ ਚਰਮ ਸੀਮਾ ਤੇ ਪਹੁੰਚੀ ਤੇ ਉਸ ਲਹਿਰ ਦੇ ਵਿੱਚੋਂ ਸਾਡੀਆਂ ਕੁਝ ਜਥੇਬੰਦੀਆਂ ਤੇ ਕੁਝ ਸੰਸਥਾਵਾਂ ਨਵੇਂ ਰੂਪ ਦੇ ਵਿੱਚ ਪ੍ਰਗਟ ਹੋਈਆਂ, ਜਿਹਨੂੰ ਅੱਜ ਕੱਲ੍ਹ ਸ਼੍ਰੋਮਣੀ ਕਮੇਟੀ, ਅਕਾਲੀ ਦਲ ਤੇ ਅਕਾਲ ਤਖਤ ਸਾਹਿਬ ਦੀ ਜਿਹੜਾ ਨਵਾਂ ਪ੍ਰਬੰਧ ਹੈ ਉਹ ਸਾਡੇ ਸਾਹਮਣੇ ਉੱਨੀ ਸੌ ਵੀਹ ਤੋਂ ਬਾਅਦ ਪ੍ਰਗਟ ਹੋਇਆ। ਉਹਦੇ ਸੰਬੰਧੀ ਉਦੋਂ ਸੰਤ ਅਤਰ ਸਿੰਘ ਜੀ ਹੋਣਾਂ ਦੇ ਕਿਸ ਤਰ੍ਹਾਂ ਦੇ ਵਿਚਾਰ ਸੀਗੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹਨਾ, ਜਿਹਦੇ ਤੋਂ ਸਾਨੂੰ ਅੱਜ ਦੇ ਭੰਬਲ ਭੂਸੇ ਦੀ ਸੇਧ, ਜੋ ਭੰਬਲ ਭੂਸਾ ਪਿਆ ਹੋਇਆ ਉਹ ਚੋਂ ਸੇਧ ਮਿਲ ਸਕੇ। ਅੱਜ ਸਥਿਤੀ ਬਿਲਕੁਲ ਉਵੇਂ ਹੀ ਆ ਜਿਵੇਂ ਉੱਨੀ ਸੌ ਵੀਹ ਤੋਂ ਪਹਿਲਾਂ ਸੀਗੀ। ਪੰਥ ਦੇ ਵਿੱਚ ਸਾਰਾ ਕੁਝ ਹੋਣ ਦੇ ਬਾਵਜੂਦ, ਬਹੁਤ ਵੱਡੀਆਂ ਸ਼ਖਸੀਅਤਾਂ, ਬਹੁਤ ਵੱਡੇ ਸਾਧਨ ਹੋਣ ਦੇ ਬਾਵਜੂਦ ਪੰਥ ਦੇ ਸੰਸਥਾਵਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ ਬੇਤਰਤੀਬੀ ਸੀਗੀ, ਜਿਹਦੇ ਕਰਕੇ ਅਸੀਂ ਆਪਣੀ ਸ਼ਾਨ ਨਹੀਂ ਬੁਲੰਦ ਕਰ ਸਕਦੇ ਸੀਗੇ। ਤੇ ਬੇਤਰਤੀਬੀ ਉਦੋਂ ਹੁੰਦੀ, ਡਿਸਆਰਡਰ ਉਦੋਂ ਹੁੰਦਾ ਜਦੋਂ ਤੁਸੀਂ ਦਿਸ਼ਾਹੀਣ ਹੋ ਜਾਓ, ਡਾਇਰੈਕਸ਼ਨਲੈਸ ਹੋ ਜਾਓ। ਤੇ ਦਿਸ਼ਾਹੀਣਤਾ ਉਦੋਂ ਆਉਂਦੀ ਆ ਜਦੋਂ ਤੁਸੀਂ ਦੁਵਿਧਾ 'ਚ ਪੈ ਜਾਓ, ਤੇ ਦੁਵਿਧਾ ਉਦੋਂ ਹੁੰਦੀ ਆ ਜਦੋਂ ਅਸਪਸ਼ਟਤਾ ਹੋ ਜਾਏ। ਅੱਜ ਸਾਡੇ ਕੋਲ ਬਹੁਤ ਵੱਡੇ ਪੱਧਰ ਦੇ ਉੱਤੇ ਅਸਪਸ਼ਟਤਾ ਹੈ ਕਿ ਅਸੀਂ ਸ਼੍ਰੋਮਣੀ ਕਮੇਟੀ ਦੀ ਤਾਂ ਗੱਲ ਕਰਨਾ ਚਾਹੁੰਦੇ, ਪਰ ਅਸੀਂ ਇਹ ਵਿਚਾਰ ਨਹੀਂ ਕਰ ਰਹੇ ਕਿ ਸੌ ਸਾਲ ਦਾ ਸਾਡੇ ਸਾਹਮਣੇ ਇੱਕ ਇਤਿਹਾਸ ਹੈ ਸ਼੍ਰੋਮਣੀ ਕਮੇਟੀ ਦਾ, ਜਿਹਦੇ ਵਿੱਚੋਂ ਅਸਫਲਤਾਵਾਂ ਵੱਧ ਨੇ, ਸਫਲਤਾਵਾਂ ਘੱਟ ਨੇ। ਵੱਖ-ਵੱਖ ਅਕਾਲੀ ਦਲਾਂ ਦਾ ਸਾਡੇ ਕੋਲ ਸੌ ਸਾਲ ਦਾ ਇਤਿਹਾਸ ਹੈ, ਜਿਹਦੇ ਵਿੱਚ ਲਗਭਗ ਹਰੇਕ ਵੰਨਗੀ ਦੇ ਲੀਡਰ ਦੇ ਉੱਤੇ ਹੀ ਬਹੁਤ ਵੱਡੇ ਸਵਾਲ ਖੜੇ ਨੇ, ਉਹ ਕਿਸ ਤਰ੍ਹਾਂ ਦਾ ਹੋਣਾ। ਅਕਾਲ ਤਖਤ ਸੰਬੰਧੀ ਦੀ ਸਰਵਉੱਚਤਾ ਨੂੰ ਢਾਹ ਅੱਜ ਨਹੀਂ ਲੱਗੀ ਹੈ, ਪਿਛਲਾ ਸਾਰਾ ਇਤਿਹਾਸ ਦੇਖੋ। ਸ਼੍ਰੋਮਣੀ ਕਮੇਟੀ ਦੀ ਖੁਦਮੁਖਤਿਆਰੀ ਨੂੰ ਅੱਜ ਢਾਹ ਨਹੀਂ ਲੱਗੀ ਹੈ, ਪਿਛਲਾ ਸਾਰਾ ਇਤਿਹਾਸ ਦੇਖੋ। ਅੱਜ ਬਾਦਲ ਪਰਿਵਾਰ ਨੂੰ ਗਾਲਾਂ ਕੱਢਦੇ, ਪਹਿਲਾਂ ਜਦੋਂ ਅਸੀਂ ਜਵਾਨ ਹੋਏ ਉਦੋਂ ਬਰਨਾਲੇ ਨੂੰ ਇਦਾਂ ਹੀ ਗਾਲਾਂ ਕੱਢਦੇ ਸੀਗੇ, ਸਾਡੇ ਬਜ਼ੁਰਗ ਉਦੋਂ ਹੋਰ ਅਗਲੇ ਲੀਡਰਾਂ ਨੂੰ ਕੱਢਦੇ ਸੀਗੇ। ਸੋ ਉਹ ਸਥਿਤੀ ਤਾਂ ਹੈ ਸਾਡੇ ਵਿੱਚ ਬੇਤਰਤੀਬੀ ਆ, ਦਿਸ਼ਾਹੀਣਤਾ ਹੈ, ਦੁਵਿਧਾ ਹੈ ਤੇ ਅਸਪਸ਼ਟਤਾ ਹੈ। ਤੇ ਇਹਨੂੰ ਦੂਰ ਕਰਨ ਦੇ ਲਈ ਉਸ ਵਕਤ ਇਹਨਾਂ ਸੰਸਥਾਵਾਂ ਦੇ ਪ੍ਰਤੀ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਦੇ ਕਿਆ ਵਿਚਾਰ ਸੀਗੇ, ਉਹ ਉਦੋਂ ਸਾਡੇ ਬਜ਼ੁਰਗਾਂ ਨੇ ਨਹੀਂ ਮੰਨੇ, ਤਾਂ ਅੱਜ ਸਾਨੂੰ ਦੁਬਾਰਾ ਉਸ ਖਮਿਆਜੇ ਭੁਗਤਣੇ ਪੈ ਰਹੇ ਨੇ। ਸ਼੍ਰੋਮਣੀ ਕਮੇਟੀ ਸੰਬੰਧੀ ਉਹਨਾਂ ਦਾ ਵਿਚਾਰ ਵੋਟਾਂ ਰਾਹੀਂ ਸ਼੍ਰੋਮਣੀ ਕਮੇਟੀ ਚੁਣਨਾ ਨਾ ਹੈ, ਸਿਲੈਕਸ਼ਨ ਰਾਹੀਂ ਚੁਣਨਾ ਸੀਗਾ ਤੇ ਸਿਲੈਕਸ਼ਨ ਹੋਈ ਵੀ, ਤੇ ਉਹ ਵੀ ਸਥਾਨਕ ਪੱਧਰ ਤੇ। ਤੇ ਦੂਸਰਾ ਸ਼੍ਰੋਮਣੀ ਕਮੇਟੀ ਸੰਬੰਧੀ ਉਹਨਾਂ ਦਾ ਵਿਚਾਰ ਇਹ ਸੀਗਾ ਕਿ ਸ਼੍ਰੋਮਣੀ ਕਮੇਟੀ ਇੱਕ ਸੈਂਟਰਲਾਈਜ਼ਡ, ਕੇਂਦਰੀਕ੍ਰਿਤ ਇੱਕ ਸੰਸਥਾ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਕਮੇਟੀ ਬਿਲਕੁਲ ਵਿਕੇਂਦਰਿਤ, ਹਰੇਕ ਇਲਾਕੇ ਦੇ ਲੋਕ ਖੁਦ ਮੁਖਤਿਆਰ ਰੂਪ ਦੇ ਵਿੱਚ ਆਪਣੇ ਸਥਾਨਕ ਇਤਿਹਾਸਕ ਗੁਰਤੀਰਥਾਂ ਦਾ ਪ੍ਰਬੰਧ ਆਪਣੇ ਆਪ 'ਚ ਕਰਨ। ਸੰਤ ਅਤਰ ਸਿੰਘ ਜੀ ਹੁਣਾਂ ਦਾ ਇਹ ਵਿਚਾਰ ਸੀਗਾ।
ਉਹਨਾਂ ਦਾ ਇਹ ਵਿਚਾਰ ਸੀਗਾ ਕਿ ਸਾਂਝੀ ਕਮੇਟੀ ਜਿਹੜੇ ਪੂਰੇ ਪੰਥ ਦੀ ਬਣਨੀ, ਪੂਰੀ ਦੁਨੀਆ ਭਰ ਦੇ ਸਿੱਖਾਂ ਦੀ ਬਣਨੀ, ਉਹਦੇ ਅਧੀਨ ਸਿਰਫ ਦੋ ਗੁਰਦੁਆਰੇ ਚਾਹੀਦੇ, ਇੱਕ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਇੱਕ ਨਨਕਾਣਾ ਸਾਹਿਬ। ਉਸ ਤੋਂ ਬਿਨਾਂ ਬਾਕੀ ਸਾਰੇ ਗੁਰਤੀਰਥ, ਉਸ ਵਕਤ ਜੇ ਤੁਸੀਂ ਪੁਰਾਣਾ ਇਤਿਹਾਸ ਪੜ੍ਹੋ ਤਾਂ ਇਤਿਹਾਸਕ ਗੁਰਦੁਆਰੇ ਨੂੰ ਉਦੋਂ ਗੁਰਤੀਰਥ ਕਹਿੰਦੇ ਸੀਗੇ। ਉਹ ਪੰਜ ਸੌ ਦੇ ਆਸ-ਪਾਸ ਸੀਗੇ ਇਸ ਪੰਜਾਬ ਦੇ, ਇਸ ਪੁਰਾਣੇ ਪੰਜਾਬ 'ਚ, ਮੀਆਂਵਾਲੀ ਤੋਂ ਲੈ ਕੇ ਫਰੀਦਾਬਾਦ ਤੱਕ। ਉਹ ਕਹਿੰਦੇ ਕਿ ਇਹਨਾਂ ਲਈ ਸਥਾਨਕ ਕਮੇਟੀਆਂ ਚਾਹੀਦੀਆਂ ਨੇ ਆਪਣੇ ਆਪ ਖੁਦ ਮੁਖਤਿਆਰ, ਤੇ ਉਹਨਾਂ ਦੇ ਉੱਤੇ ਕੁੰਡਾ ਅਕਾਲ ਤਖਤ ਦਾ ਚਾਹੀਦਾ। ਉਹ ਅਸੀਂ ਨਹੀਂ ਕੀਤਾ। ਇਹ ਐਕਟ ਅਸੀਂ ਨਹੀਂ ਬਣਾਇਆ, ਇਹ ਐਕਟ ਅੰਗਰੇਜ਼ਾਂ ਨੇ ਬਣਾਇਆ, ਇੱਕ ਸੈਂਟਰਲਾਈਜ਼ਡ ਬਾਡੀ ਬਣਾ ਕੇ ਸਾਨੂੰ।